ਠੀਕ ਆ ਜੀ।
ਮੁੱਲ ਲੱਗ ਗਿਆ।
ਨਾ ਨਾ, ਪੁੱਗਦੀ ਨਹੀਂ।
ਅੱਗੇ ਮੈਂ ਬੋਕ ਮੇਰਾ ਘਰੇ ਲਿੱਡੀ ਜਾਂਦਾ, ਮੈਂ ਫਤਾਉਣਾ ਹੈ।
ਕਿੱਧਰ ਨੂੰ ਗਿਆ?
ਕੋਈ ਗੱਲ ਨਹੀਂ।
ਲੱਖ ਰੁਪਏ ਨਹੀਂ ਬੋਕਦਾ ਨਾ, ਮਰਦਾ ਨਾ ਜਿਉਂਦਾ ਹੁਣ ਉਹ।
ਓਏ ਆ ਤੀ, ਓਏ ਆ।
ਹਟ ਜਾ ਬਾਈ, ਹਟ ਜਾ,
ਨਾ ਆਹ ਆ
ਹਟ ਜਾ।
ਆਹੋ ਭੈਣ।
ਅਸੀਂ ਇੰਨਾ ਜੰਮੇ ਹੋਏ ਆ,
ਉਹੀ ਉਲਝ ਕੇ ਕਰਨੀ ਵੱਧ ਹੈ।
ਅਸੀਂ ਇੰਨਾ ਚ ਜੰਮੇ ਆ। ਆਹ ਬੱਠ ਨਹੀਂ।
ਆਹੀ ਤੀ।
ਹਾਂ ਤਾਇਆ, ਨਾ ਗਾਲਾਂ ਜੀ ਦੋ ਇੱਕ ਜੀ ਮੇੜਦੇ ਹੁਣ ਇਕੱਠ ਬਾਹਲਾ ਹੋ ਗਿਆ।
ਗਰਮੀ ਵਾਲੀ ਹੋ ਗਈ।
ਖੜ ਜਾ, ਖੜ ਜਾ, ਉਹ ਖੜਾ ਨਹੀਂ ਛੁੱਟੀ, ਉਹ ਮੇਰਾ ਦੁੱਖ ਦੇ, ਖੜ ਜਾ। ਮੈਂ ਸਾਰਾ ਛੁੱਟੀ ਦਾ ਮੈਂ ਘਰੇ ਭੁੱਲਿਆ ਆ ਤੇ ਮੈਂ ਲੈ ਕੇ ਨਹੀਂ ਆਉਂਦਾ ਹੈਗਾ।
ਨਾ ਨਾ, ਲੈ ਕੇ ਜਾਣੀ ਹੈ ਜੀ।
ਹਾਂ ਤਾਇਆ, ਇੱਕ ਜੀ ਦੱਸ ਦੇ ਹੁਣ।
ਮੇਰੀ ਗੱਲ ਸੁਣ, ਜੇ ਤਾਂ ਲੈਣੀ ਹੋ ਤਾਂ ਤਾਂ ਤੇਰੀ ਮਰਜ਼ੀ, ਨਹੀਂ ਲੈਣੀ ਹੋ ਤੇਰੀ ਮਰਜ਼ੀ।
ਹਾਂ ਦੱਸ। ਹਾਂ ਲੈਣੀ। ਉਹ ਖੜਾ ਮਾਲਕ ਬੱਕਰੀ ਵਾਲਾ।
ਵੀ ਦੇ ਨਹੀਂ, ਜੇ ਤਾਂ ਉਹਨੇ ਦੀ ਉਹ ਪੁੱਗਦੀ ਹੈ ਤਾਂ ਪੱਠ ਲੈ ਲਓ, ਨਹੀਂ ਖੜਾ ਛੱਡ ਦੋ।
ਉਹ ਥੱਲੇ ਆ।
ਨਾ, ਥੱਲੇ ਨਹੀਂ ਮੈਂ
ਉਹਦੇ ਨਾਲ ਦੇਖ, ਐ ਨਹੀਂ ਕਹਿੰਦਾ ਤੇਰੀ ਮਾੜੀ ਨਹੀਂ ਕਹਿੰਦੇ ਕਿ।
ਨਵੀਂ ਪੱਠ ਹੈ, ਤੁਹਾਨੂੰ ਨਹੀਂ ਨਹੀਂ ਪੁੱਗਦੀ ਛੱਡ ਦੋ ਇਹਨੂੰ, ਹੋਰ ਦਾ ਸੌਦਾ ਕਰ ਲਓ।
ਖੜ ਜਾ, ਤੇਰੀ ਬੱਕਰੀ ਮਾੜੀ ਨਹੀਂ ਕਹਿੰਦੇ। ਉਹ ਗੱਪ ਗੱਪ ਹੁਣ ਲੈ, ਤੇਰੀ ਬੱਕਰੀ ਮਾੜੀ ਨਹੀਂ ਕਹਿੰਦੇ। ਉਹ ਬੱਕਰੀ ਭਾਰੀ ਐ, ਇਹ ਬੱਕਰੀ ਥੋੜੀ ਹੌਲੀ ਐ।
ਉਹ ਮਾੜਾ ਜਿਹਾ ਯਾਰ ਇਹਨੂੰ ਖੋਲ ਲਓ ਮਾੜਾ ਜਿਹਾ ਹਵਾ।
ਉਹ ਪਰ ਹਵਾ ਦਾ ਲੱਗਣ ਦੇ ਯਾਰ, ਉਹ ਪਿੱਛੇ ਦਾ ਹੋ ਜਾ ਮਾੜਾ ਮੋਟਾ, ਪਿੱਛੇ ਹੋ ਯਾਰ। ਏ ਏ ਹਵਾ, ਪਿੱਛੇ ਦਾ ਹੋ ਜਾ ਮਾੜਾ ਯਾਰ।
ਹੈ
ਲੈ ਵੀ ਲੈ ਦਾ ਮੈਜਰਾ ਲੈ ਦਾ।
ਹੈ, ਉਹ ਲੈ ਤਾਂ ਲਵਾਂਗੇ।
ਉਹ ਨਿਗਾਹ ਰੱਖੀ ਇੱਧਰ ਪਸ਼ੂ ਨਾ ਲੰਘ ਜੇ ਕੋਈ।
ਦੇਖ ਲੈ ਫੇਰ ਨਾ ਕਹੀਂ ਗੇੜ ਬੇੜ ਜੀ ਕਰੀ। ਇਹਦਾ ਲੈ ਦੀ ਹੁਣ ਪੱਠ ਦੇ ਨਾਲ ਬਾਗੀ
ਅੰਦਰ ਕਰਦੇ ਆ ਪਸ਼ੂ ਕਰਦੇ।
ਲੈ ਦਾ ਪੁੱਤ।
ਉਹ ਲੈ ਤਾਂ ਦਈ ਪੁੱਤ ਨੂੰ, ਤੂੰ ਨਾ ਮਰਵਾ ਦੀ ਪੁੱਤ ਨੂੰ।
ਨਹੀਂ ਮਰਵਾਉਣ, ਦੇਖ ਲਾ, ਚੈੱਕ ਕਰ ਲਾ ਮਾਰ ਕੇ।
ਚੈੱਕ ਤਾਂ ਕਰ ਲਾਂਗੇ, ਚੈੱਕ ਵਾਲੀ ਕੋਈ ਗੱਲ ਨਹੀਂ।
ਆ ਬੈਠ।
ਇਦੋਂ ਥੱਲੇ ਬਣਨੀ ਨੀ, ਫੇਰ ਰਹਿਣ ਦਿਓ।
ਆ ਮੇਮਣਾ ਆਇਆ ਬਸ।
ਆਹ ਦੱਸ
ਇਹਦਾ 11,000।
ਲੈ ਫੜ ਫੜ, 7000 ਦੇ।
ਹਾਂ,
ਗਈ ਉਹ ਪੱਟ ਜੀ ਫੜਾਈ ਉੱਥੇ ਤੇ ਉਹ ਪੂਰੇ।
ਕਿਉਂ ਇਹ ਕੋ ਮੁੜ ਜਾਣਾ?
ਉਹ ਮੈਂ ਕਿਹਾ ਨਹੀਂ, ਕਿੱਥੇ ਸਾਨ ਸਾਨ ਰੱਖਿਆ ਹੋਇਆ ਮੇਮਣਾ।
ਦੇਣਾ ਕਿੰਨੇ ਦਾ? ਦੇਣਾ ਕਿੰਨੀ ਹੈ? ਕਿੰਨੇ ਦੇਣੀ ਹੈ? ਹਾਈ ਦੱਸ ਇੱਕ ਕਿੰਨੇ ਦਾ ਛੱਡੇ ਦਾ?
10.5 ਦਾ ਛੱਡੋ, ਰਹਿਣ ਦੇ ਫਿਰ।
ਮਹਿੰਗਾ ਹੈ। ਆ ਫੜ, ਛੱਤ ਲਾ ਦੀ ਨਾ।
ਹੈਂ, ਨਾ ਗਿਣਿਆ ਨਹੀਂ। ਹਾਂ,
ਕੀ ਹੋ ਗਿਆ ਬੋਲੀ ਨੂੰ? ਕੀ ਹੋ ਗਿਆ? ਲੈ ਉਹ ਖੜ ਜਾ, ਨਮੇੜਦੇ ਐ ਤੈਨੂੰ ਕੀ ਹੋ ਗਿਆ ਯਾਰ? ਬੱਕਰੇ ਹੁਣ ਛੱਡ, ਛੱਤ ਲਾਬਾ,
ਉਹ ਬਾਬਾ ਚੱਲ ਪਿਆ।
ਬਾਬਾ ਤਾਂ ਚੱਲ ਪਿਆ।
ਛੱਤ ਲਾਬਾ। ਓਏ ਉਰੇ ਆ ਤਾਇਆ, ਉਰੇ ਆ ਜਾ।
ਵਾਲੀਆਂ ਉੱਥੇ ਖੜ ਜਾ, ਕੋਈ ਟੈਨਸ਼ਨ ਨਾ ਕਰ ਉੱਥੇ।
ਦੰਦ ਹੈ ਨਹੀਂ ਬਈ ਇਹਦੇ, ਮੌਲੀ ਆ ਬੱਕਰੀ।
ਤੇ ਵੀਡੀਓ ਬਣ ਰਹੀ ਆ, ਦੱਸੋ ਬਾਬੇ।
ਨਹੀਂ, ਵੀਡੀਓ ਤਾਂ ਬਣ ਰਹੀ ਹੈ ਪੈਸਿਆਂ ਦਾ।
ਆ ਫੜ, ਇਹ ਲੜੀ ਪਵੇ ਯਾਰ ਉਹ ਪੂਰਾ 8000 ਦਾ ਦੇ।
ਹੈ ਉਹ ਨਹੀਂ ਮਖਾਂ, ਉਹ ਨਹੀਂ ਬਾਬਾ,
ਉਹ ਦੇ ਦੇ, ਕਿਉਂ ਮਾਰਦਾ ਯਾਰ? ਹੱਥ ਮੇਰੇ ਮੂਹਰੇ ਕਿਉਂ ਬੰਨੀ ਜਾਂਦਾ?
ਆ ਦੰਦਾ ਨਹੀਂ ਮੈਂ ਇੰਨੇ ਦਾ।
ਹੱਥ ਮੂੰਹ ਨਾ ਬੰਨ ਤੇ ਸੌਦਾ ਨਾ ਦੇ, ਹੱਥ ਨਾ ਬੰਨ ਮੇਰੇ ਮੂਹਰੇ। ਦੇਣਾ ਕਿੰਨੇ ਦਾ ਹੁਣ ਮੈਨੂੰ ਨਹੀਂ ਦੱਸ ਦੇ ਇੱਕ ਵਾਰੀ ਜੀ ਯਾਰ।
10 ਦਾ ਲੈ ਜਾ ਜੇ ਲਿਜਾਣਾ, ਨਹੀਂ ਨਹੀਂ।
ਮੈਂ ਜਰਾ ਨੇੜ ਦਾ ਕਰ ਯਾਰ। ਉਹ ਮਾੜੀ ਹਵਾ ਛੱਡ ਦੋ ਬਾਈ ਬਣ ਕੇ ਯਾਰ, ਹੱਥ ਬੰਨ ਕੇ ਬੇਨਤੀ ਯਾਰ, ਹਵਾ ਛੱਡ ਦੋ ਮਾੜੀ ਯਾਰ।
ਓਏ ਆਪਣੇ ਇਹ
ਉਹ ਬੁਲਾ ਰਿਹਾ ਜੀ ਮੁੰਡਾ।
ਆਹਾ।
ਉੱਪਰ ਚੱਕ ਦੇ।
ਕਰ ਗੱਲ ਪ੍ਰੇਮੀ ਓਏ, ਕਰ ਗੱਲ।
ਜੋ ਮੈਂ ਕਹੂੰਗਾ ਮੈਂ ਫੇਰ ਕਰੂੰ ਯਾਰ।
ਦੱਸ ਕੀ ਲੈਣਾ?
ਓਏ ਇਹਦਾ ਇਦੋਂ ਵੱਧ ਲਾਵੇਂਗਾ ਕੀ, ਮੈਨੂੰ ਐ ਦੱਸ। ਲੈ ਆ ਦੇਖੀ, ਲੈ ਲੈ।
ਹੂੰ।
ਉਹ ਖੀਰਾ ਮੈਂ ਕਿਹੜਾ ਕਿਹੜਾ
ਨਹੀਂ,
ਉਹ ਟੁੱਟਣ ਨੂੰ ਤਾਂ ਤਿਆਰ ਹੋਏ ਖੜੇ ਨੇ ਇਹਦੇ,
ਦੰਦ ਤੋਂ ਰਹਿਣ ਦੋ ਫਿਰ,
ਦੁੱਗਾ ਹੋਣ ਵਾਲਾ ਹੈ।
ਦੁੱਗਾ ਹੋਣ ਵਾਲਾ ਇਹ।
ਛੱਡ ਦੋ ਫੜਾ।
ਦੇਖ ਨਾ ਨਵੇੜ ਛੱਡ ਦੇ ਇਹਨੂੰ।
ਇਹਨੂੰ ਛੱਡ ਦੇ, ਛੱਡ ਦੇ ਯਾਰ
ਲੈ ਲੋ ਲੈ ਲੋ ਜਿਹੜਾ ਹੋਰ ਲੈਂਦਾ
ਰੇਸਿੰਗ ਵਾਲਾ ਹੀ, ਰੇਸ਼ਮ ਵਾਲਾ,
ਇਹਨੂੰ, ਲੈ ਲਓ ਜਿਹਨੇ ਲੈਣਾ, ਆਪਾਂ ਲੈਣੀ ਨਹੀਂ, ਤੂੰ ਤਾਂ ਉਹੀ ਕੰਨ
ਤੂੰ ਲੈ ਲੈ
ਰੇਸ਼ਮ ਵਾਲਾ।
ਮਰੋੜੀ ਜਾਂਦਾ ਇਹਦੇ।
ਲੈ ਲੈ। ਆ ਬੱਕਰੀ ਦਾ ਕਿੰਨਾ ਕਰੀਏ?
ਪ੍ਰੇਮੀਆ ਤੂੰ ਲੈ ਪਹਿਲਾਂ, ਤੂੰ ਔਖਾ, ਤੂੰ ਪਹਿਲਾਂ ਲੈ।
ਇਹ ਇਹਦਾ ਕਰਾਉਣਾ ਮੈਂ ਯਾਰ।
ਹਾਂ, ਇਹਦੀ ਕਰੋ ਬੰਡੀ ਰੰਡੀ।
ਹੈਂ
ਸਾਡਾ ਮੋਬਾਈਲ ਹੀ ਪਰਾਂ ਧਰ।
ਲੈ ਫੜ ਬਾਲਟੀ ਬਸ।
ਕੱਲੀ ਹੀ ਹੋਰ ਕਰ ਲੈਣਾ ਨਾਲ ਇੱਕ।
ਆਹੀ।
ਹੈਂ, ਕਿੰਨੇ ਦੀ ਦਾ ਬੋਲ?
ਇਹਦਾ 22,000 ਹੈ ਜੀ।
ਤੈਨੂੰ ਕਹਤਾ ਵੀ ਉਹਨੇ ਦੀ ਉਹ ਦੇਊਂਗਾ, ਉਦੋਂ ਨਵਾਂ ਪੈਸਾ ਘੱਟ ਨਹੀਂ ਦਿੰਦਾ।
ਕਿੰਨੇ ਦੀ ਕਹਿੰਦਾ ਤੂੰ?
ਓਏ ਹੋਰ ਆ, ਇਹ ਹੋਰ ਆ।
ਹੋਰ ਆ ਬਾਬੇ।
ਇਹ ਹੋਰ ਹੈ।
ਇਹਦੀ
ਇਹ ਥਾਂ ਥਾਂ ਦੇ ਹੱਕ।
ਕੋਈ ਨਾ, ਚੱਲੂ ਚੱਲੂ।
ਓਏ ਇਹਦੀ ਹੈ ਇਹ।
ਕਿਹਦੀ ਹੈ?
ਮੇਰੀ ਹੈ ਜੀ।
ਇਹ ਬੁੜਾ ਕੀ ਕਹੀ ਜਾਂਦਾ ਹੈ?
ਇਹ ਇਹਨੇ ਭੁਲੇਖਾ ਪੈ ਗਿਆ ਜੀ। ਲੇਖਾ ਪੈ ਗਿਆ।
ਉਹ ਲਾਲ ਲਾਲ ਹੋ ਗਿਆ, ਲਾਲ ਲਾਲ ਹੋ ਗਿਆ।
ਅੱਛਾ, ਉਹ ਉਹਦੀ।
ਹਾਂ ਬਈ, ਤੂੰ ਦੱਸ ਯਾਰ।
ਇਹਦਾ 22,000 ਕਿਹਾ ਜੀ।
ਬਾਈ ਬੂਈ ਦੀ ਬੱਕਰੀ ਬੱਕਰੀ ਬੀ ਬੀ ਬਈ ਇੱਕ ਗੱਲ ਜਿਹਨੇ ਮੇੜ ਦੇ।
ਫਿਰ ਕੋਈ ਗੱਲ ਨਹੀਂ। ਨਾ ਨਾ ਕਹੀਏ ਸਹੀ ਕਹਿਤਾ ਮੈਂ।
ਆ ਫੜ ਲਵਿਆ ਆ, ਲੈ ਫੜ। 14,000 ਦੀ ਪਾ, 15 ਦੀ ਪਾ।
ਨਾ ਜੀ ਨਾ। ਨਾ।
ਫਿਰ ਹੁਣ ਗਾਹਾਂ ਖੜ ਜਾ, ਹੁਣ ਪੈਰ ਕੱਢ ਕੇ।
ਖੜ ਗਏ ਜੀ ਆਪਾਂ।
ਇਹਨੂੰ ਕਹਿੰਦਾ, ਤੈਨੂੰ ਨਹੀਂ ਕਹਿੰਦਾ ਪੁੱਤ, ਤੂੰ ਤਾਂ ਜੇ ਮੈਂ ਲੱਖ
ਓਏ ਆ ਇੱਧਰ ਭੱਜ ਗਿਆ ਓਏ, ਇਹਨਾਂ ਨੂੰ ਮੋੜ।
ਠੀਕ ਹੈ ਜੀ।
ਮੰਗ ਲੈ, ਮੈਨੂੰ ਤੇਰਾ ਗੁੱਸਾ ਗੱਲਾਂ ਕੋਈ ਨਹੀਂ ਹੈਗਾ ਯਾਰ। ਹਾਂ, ਮੈਨੂੰ ਦੱਸ ਕਿੱਥੇ ਦੇਣੀਆਂ ਹੁਣ
ਇਹਨੂੰ ਕਹਿਦਾ ਜੀ ਮੈਨੇ ਮਹਾ 22 ਮੰਗਿਆ, 10,000 ਘੱਟ।
ਯਾਰ? ਆ ਬੱਕਰੇ ਦੇ ਸਾਹਮਣੇ ਵਿਕਿਆ ਨੇ ਹੁਣ ਯਾਰ।
ਨਾ ਕੋਈ ਨਾ, ਵਿਕੇ ਨੇ ਠੀਕ ਹੈ ਜੀ।
ਹਾਂ ਹਾਂ, ਇਹੀ ਹੈ ਸਾਨ ਰੱਖਿਆ ਹੋਇਆ ਤਾਂ ਮੈਂ ਤਾਂ ਢਿੱਲਾ ਹੋ ਗਿਆ, ਤਾਂ ਕਰਕੇ ਵੇਚਣਾ ਪਿਆ।
ਲੈ ਫੜ, ਲੈ ਹੁਣ ਨਾ ਮੋੜੀ ਬੱਕਰੀ ਤੇਰੀ ਵੇਚਤੀ। ਆ ਫੜ ਜੀ, ਉਹ ਪਾ ਬੱਕਰੀ 16,000 ਦੀ ਬੱਕਰੀ ਵੇਚਤੀ ਯਾਰ।
ਨਾ ਜੀ, ਨਹੀਂ ਜੀ ਨਹੀਂ।
ਰੱਖ ਲੈ, ਵਧੀਆ ਰਹੇਗਾ। ਟਾਈਮ ਹੁੰਦਾ ਕੋਈ, ਰੱਖ ਲੈ ਯਾਰ।
ਤੁਸੀਂ ਖੀਰਾ
ਉਹ ਕਿੱਥੇ ਦੇ ਦੇਣੇ ਹੁਣ?
ਇਹ ਆਪਣੇ ਇਹ ਮੇਰੀ ਗੱਲ ਸੁਣੋ, ਤੁਸੀਂ ਨਵੇਂ ਬੰਦੇ ਹੋ, ਲੈ ਲਓਗੇ।
ਹਾਂ,
21,000 ਦੀ ਲੈ ਲਈ।
ਇਹ ਤੁਹਾਡੇ ਬਰੀਡਰ ਰੱਖਣ ਵਾਲਾ ਨਹੀਂ ਹੈਗਾ ਤੁਹਾਡੇ ਸਮਝ ਚ।
ਬੱਚਾ ਕੋਈ ਨਹੀਂ ਹੈਗਾ ਜੀ ਇਹਦੇ ਮਗਰ।
ਖੱਸੀ ਕਰਨਾ ਫੇਰ ਲੈ ਲਓ, ਫੇਰ ਲੈ ਲਓ,
ਆ ਵੀ ਮੇਮਣਾ ਥਣ ਚੁੰਕਦੇ ਅੱਜ ਗਾਰੰਟੀ ਆਪਣੀ ਹੈ
ਫੇਰ ਲੈ ਲਓ, ਫੇਰ ਕੋਈ ਚੱਕਰ ਨਹੀਂ, ਫੇਰ ਜਿਵੇਂ ਮਰਜ਼ੀ ਕਰ ਲਓ।
ਚੌਂਕੀ ਦੇਖ ਲਾ
ਜੇ ਤਾਂ ਬਰੀਡਰ ਲੈਣਾ ਫੇਰ ਨਹੀਂ
ਆ ਨਵੇੜ ਦੇ ਬਾਬੇ ਇਹਨਾਂ ਦੀ ਵੀ।
ਆ ਚੁੰਕਦੇ ਆ ਗਏ ਜੀ।
ਚੱਲਦਾ।
ਨਿਬੇੜ ਲਓ, 11,000 ਮੁੱਲ ਹੈ।
ਆ ਫੜ ਯਾਰ। ਲੈ ਹੁਣ ਨਾ ਮੇਰਾ ਭਾਈ ਮੋੜੀ।
ਚਾਚਾ ਇੱਧਰ
ਆ ਫੜ,
ਨਾ ਦੱਸੋ ਜੀ।
ਨਵੇੜ ਉਤਾਰੂ ਆਓ, ਦੇਖ
ਨਹੀਂ, ਮੇਰੀ ਗੱਲ ਸੁਣ,
16.5 ਬੱਕਰੀ ਦੇ ਯਾਰ।
ਮਾੜਾ ਜਿਹਾ ਮੂਰੇ।
ਨਾ ਜੀ ਨਾ।
ਆ ਫੜ, 17,000 ਦੀ ਹੋ ਗਈ ਯਾਰ।
ਉਹਨੂੰ
ਰੱਖ
ਨਹੀਂ।
ਬਾ ਠੀਕ ਆ ਹੁਣ ਤਾਂ।
ਯਾਰ, ਭੈਣ ਦੀ ਹੱਥ ਦੀ ਓਏ। 17,000 ਦੀ ਬੱਕਰੀ ਹੋ ਗਈ, ਰੱਖ ਲੈ, ਰੱਖ ਲੈ।
10,000 ਨਾਲ ਭਾਈ ਨਹੀਂ ਖੜਾ ਰਹਿ।
ਠੀਕ ਆ ਬਾਈ, ਉਹ ਠੀਕ ਆ ਯਾਰ ਹੁਣ ਤਾਂ।
ਨਹੀਂ ਨਹੀਂ, ਮੋੜਦੀ ਨਹੀਂ ਜੀ ਆਪਾਂ ਨੂੰ ਨਹੀਂ।
ਉਹ ਠੀਕ ਆ, ਰੱਖ ਲੈ, ਕਿਉਂ ਮੁੜੀ ਜਾਂਦਾ ਯਾਰ ਤੂੰ?
ਕਿੱਧਰ ਨੂੰ ਵਗ ਗਿਆ?
ਮੈਨੂੰ ਐਂਡਾ ਉਰੇ ਫੜਾਇਆ, ਮੈਨੂੰ ਪਤਾ ਤੁਸੀਂ ਮੇਰਾ ਕਹਿੰਦਾ ਵੀ ਬੱਚੀ ਆ ਗਿਆ। ਆ ਫੜ, ਜਿਹੜਾ ਮੇਰਾ ਹੈਗਾ ਤੂੰ ਮੈਨੂੰ ਦੇਣਾ 500 ਰੁਪਿਆ ਵਿੱਚ ਪਤਾ 17.5 ਹੀ ਹੋ ਗਈ ਯਾਰ।
ਨਾ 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 ਨਹੀਂ।
ਹੋ ਯਾਰ, ਕੀ ਕਰ ਲਾ ਹੁਣ ਯਾਰ, ਤੈਨੂੰ ਪਰਦਾ ਮਿਲ ਜੀ ਮੇਰਾ ਵਿੱਚ ਬਾਬਾ ਯਾਰ।
ਆ ਫੜੋ ਜੀ ਘੱਟ।
ਹਜੇ ਵੀ ਘੱਟ ਆ ਯਾਰ, ਕੀ ਸਬਰ ਆ, ਲੈ ਫੜ ਯਾਰ।
ਯਾਰ ਹਵਾ।
ਉਹਨਾਂ ਕਰ ਲੈ ਯਾਰ, 18 ਦੀ ਹੋ ਗਈ ਯਾਰ, ਰੱਖ ਯਾਰ, ਉਹ ਰੱਖ ਲਾ ਪਰਾਂ ਦਫਾ ਹੋ ਯਾਰ।
ਬਸ।
ਫੜ ਬੱਕਰੀ, ਨਹੀਂ ਹੁਣ ਨਹੀਂ ਹੁੰਦੀ, 18 ਦੀ ਬੱਕਰੀ ਹੋ ਗਈ
ਨਹੀਂ, ਬੱਕਰੀ ਆ ਦੇਖਦਾ ਸੀ ਮੈਂ ਤਾਂ ਹੈਰਾਨ।
20,000 ਦੀ ਦਊਂਗਾ ਜੀ, ਲੈ।
ਯਾਰ, ਦੇ ਪੈਸੇ ਦਾ।
ਲਾ ਕੀ ਆ, ਲਾ ਲੱਖਾਂ ਨੇ ਬੱਕਰੀ ਨਾਲ।
20 ਨੂੰ ਕੀ ਆ ਇਹਦੇ ਵਿੱਚ ਯਾਰ?
ਕੋਈ ਗੱਲ ਨਹੀਂ, ਲਾਲ ਅੱਖਾਂ ਨੇ, ਕੋਈ ਗੱਲ ਨਹੀਂ, ਨਾ ਲੈ ਫਿਰ।
ਉਹ
ਓਏ ਐ ਨਾ ਇਤਨਾ ਨਿਗਾਹ ਰੱਖੋ ਓਏ।
ਨਾ ਰੱਖ, ਨਾ ਰੱਖ, ਮੁੱਲ ਲੱਗ ਗਿਆ, ਨਾ ਰੱਖ ਤੇਰਾ ਕੋਈ ਦੋਸ਼ੀ ਨਹੀਂ ਮੈਂ।
ਨਾ, ਠੀਕ ਆ ਜੀ।
ਹਾਂ, ਮੁੱਲ ਲੱਗ ਗਿਆ ਹੁਣ ਬੱਕਰੀ ਤੇ ਦੇਖ।
ਮੁੱਲ ਲੱਗ ਗਿਆ।
ਨਾ ਨਾ, ਪੁੱਗਦੀ ਨਹੀਂ।
ਅੱਗੇ ਮੈਂ ਬੋਕ ਮੇਰਾ ਘਰੇ ਲਿੱਡੀ ਜਾਂਦਾ, ਮੈਂ ਫਸਾਉਣਾ ਹੈ।
ਕਿੱਧਰ ਨੂੰ ਗਿਆ?
ਕੋਈ ਗੱਲ ਨਹੀਂ ਜੀ।
ਲੱਖ ਰੁਪਏ ਨਹੀਂ ਬੋਕਦਾ ਨਾ, ਮਰਦਾ ਨਾ ਜਿਉਂਦਾ ਹੁਣ ਉਹ।
ਚਲ,
ਲਓ ਜੀ।
ਇਹ ਮੁੱਲ ਲੱਗਾ ਚੰਗਾ ਹੁੰਦਾ। ਉਹ ਖਸਮਾਂ ਦੇਵੇਂ ਕਿੱਥੇ ਹੁਣ?
20 ਦੀ ਲੈ ਜਾ ਫਿਰ ਕਹਿੰਦਾ ਜੀ।
ਹੈਂ, ਕਿਵੇਂ ਕਰੀਏ ਹੁਣ? ਤੂੰ ਦੱਸ ਬਈ, ਫੇਰ ਨਾ ਕਹੀ ਯਾਰ ਮੈਨੂੰ।
ਮੈਂ ਤੈਨੂੰ ਕਿਹਾ ਇਹਨੂੰ।
ਨਹੀਂ, ਤੂੰ ਵੀ ਨਾ ਕਹੀਂ ਕਿਤੇ ਵੀ ਹਾਨੀ ਐ ਗੱਲ ਹੈ ਵੀ ਮੈਨੂੰ ਮਹਿੰਗੀ ਦਵਾਤੀ।
ਤੂੰ ਵੀ ਔਖਾ ਸੀ, ਤੂੰ ਹੁਣ ਲੈ ਹੁਣ।
ਮੈਂ ਤਾਂ ਔਖਾ ਕੋਈ ਨਹੀਂ, ਮੈਂ ਤਾਂ ਲੈ ਕੇ ਆਇਆ 1.5 ਲੱਖ ਰੁਪਏ ਦੇ ਹੋਰ
ਨਾ ਫੜਾ ਤੈਨੂੰ ਲਾ ਲਾ ਦੀ ਹਰ ਲੱਖ ਉਹ ਖੜ ਤੇ ਵੀ ਬੱਕਰੀ ਵਿੱਚ ਮੇਰਾ ਆ ਗਿਆ, ਹਰਾ ਕੋਈ ਵਿੱਚ ਮੇਰਾ 500 ਮੇਰਾ ਆ ਗਿਆ, 19 ਦੀ ਕਰਤੀ ਯਾਰ।
ਅਸੀਂ 2-2 ਲੱਖ ਰੁਪਈਆ ਲਈ ਫਿਰ। ਓਏ ਬਾਪੂ, ਉਹ ਨਹੀਂ ਕੋਈ ਗੱਲ, ਜਦੋਂ ਤੈਨੂੰ ਕਹਿਤਾ ਵੀ ਭਾਈ ਸੌਦਾ
ਦੇ ਪੈਸੇ,
ਦਿਨਾ ਵੀਰੇ ਪੈਸੇ
ਚੱਲਦਾ, ਤੂੰ ਸਾਈਡ ਤੇ ਹੋ ਜਾ।
ਚੱਲ
ਲਿਖਾਈ ਕਰਾ ਦੀ।
ਹੈ।
ਚੱਲ।